ਸਿਰ ਤੇ ਨਹੀਂ ਹੈਗੀ, ਤੁਸੀਂ ਪਹੁੰਚੇ ਰਾਤ ਨੂੰ।
ਨਹੀਂ, ਮੈਂ ਬੇਨਤੀ ਕਰਦਾ, ਕਾਂਗਰਸ ਤਾਂ ਨਹੀਂ ਪਹੁੰਚ ਕੇ, ਪਹਿਲਾ ਧੋਖਾ ਇਹਨਾਂ ਸਾਰਿਆਂ ਨਾਲ, ਸਾਡੇ ਭੈਣਾਂ ਭਾਈਆਂ ਨਾਲ। ਕਾਂਗਰਸ ਸਰਕਾਰ ਜੋ ਹੈ ਦੋ ਹਜ਼ਾਰ ਵੀਹ ਦੇ ਵਿੱਚ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਹੋਰੀ ਹੁੰਦੇ ਸੀ, ਜਿਹੜੇ ਸਿਰਸਾ ਫਾਰਮ ਹਾਊਸ 'ਚ ਨਿਕਲੇ ਹੀ ਨਹੀਂ ਸੀ ਕਦੇ। ਤੇ ਇੱਕ ਪਾਸੇ ਮੈਂ ਤਾਂ ਉਹ ਵੀ ਚਲੋ ਗੱਲ ਕਰਦਾ, ਇੱਕ ਪਾਸੇ ਮੁੱਖ ਮੰਤਰੀ ਦੂਜਾ ਜਿਹੜਾ ਕਹਿੰਦੇ ਸੂਰਿਆ ਅਸਤ ਔਰ ਮੁੱਖ ਮੰਤਰੀ ਮਸਤ, ਉਹ ਰਾਤ ਨੂੰ ਫੈਸਲੇ ਲੈ ਲੈਂਦੇ ਨੇ, ਸਵੇਰੇ ਮੁੱਕਰ ਜਾਂਦੇ ਨੇ। ਇੱਕ ਪਾਸੇ ਲੋਕ ਸੰਘਰਸ਼ ਪੈਦਾ ਹੋਈ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੜ੍ਹਾਂ 'ਚ ਕਿਵੇਂ ਸੇਵਾ ਕਰ ਰਹੇ ਨੇ, ਇਹ ਵੀ ਉਹਦਾ ਮੁਜੱਸਮਾ ਇੱਕ। ਮੈਂ ਫੇਰ ਕਹਿ ਰਿਹਾ ਸੀ ਬਚਨਬੱਧ ਹਾਂ, ਪਾਰਟੀ ਬਚਨਬੱਧ। ਅੱਜ ਮੈਂ ਸਿੰਬੋਲਿਕ ਤੌਰ ਤੇ ਆਇਆ।
ਅੱਜ ਮੀਟਿੰਗ ਕਰਨ ਗਏ ਸੀਗੇ ਇਹਨਾਂ ਦੇ
ਉਹ ਗਏ ਹੋਏ ਨੇ, ਮੈਂ ਤਾਂ ਪਹਿਲਾਂ ਕਹਿ ਕੇ ਆਇਆ, ਮੈਂ ਕਿਹਾ ਜੋਸ਼ ਤੇ ਹੋਸ਼ ਨਾਲ ਰਣਨੀਤੀ ਨਾਲ ਲੜਾਈ ਲੜਨੀ ਆ ਆਪਾਂ ਨੇ, ਟੇਬਲ ਟਾਕ ਵੀ ਕਰਨੀ ਹੈ। ਕੱਲ੍ਹ ਨੂੰ ਇਹ ਨਾ ਕਹਿ ਦੇਣ ਸਾਡੀ ਗੱਲ ਨਹੀਂ ਮੰਨੀ, ਕੋਈ ਸੁਣਨ ਨਹੀਂ ਸੀ ਆਇਆ। ਤਿੰਨ ਬੰਦਿਆਂ ਦਾ ਵਫਦ ਗਿਆ ਵਾ, ਪਾਰਟ ਆੜ੍ਹਤੀ ਪ੍ਰਧਾਨ ਜੀ ਗਏ ਵੇ ਨੇ ਨਾਲ। ਜੇ ਗੱਲਬਾਤ 'ਚ ਗੱਲ ਨਿਬੜਦੇ, ਸਰਕਾਰ ਦੇ ਕੰਨ ਖੁੱਲਦੇ ਨੇ ਤੇ ਸਰਕਾਰ ਪੰਜਾਬ ਦੇ ਮੁਲਾਜ਼ਮਾਂ ਨਾਲ ਵਚਨਬੱਧ ਹੈ ਤਾਂ ਗੱਲ ਮੰਨ ਕੇ ਇੱਥੇ ਹੀ ਧਰਨਾ ਸਮਾਪਤ ਹੋ ਜਾਣਾ ਸੀ। ਉਹਦੇ ਜੈਕਾਰਾ ਬੁਲਾ ਕੇ ਗੁਰੂ ਸਾਹਿਬ ਦੇ ਦਰ ਤੇ ਜਾ ਕੇ ਮੱਥਾ ਟੇਕਦਾ ਗੁਰੂ ਤੇਗ ਬਹਾਦਰ ਮਹਾਰਾਜ ਦੇ। ਪਰ ਜੇ ਸੰਘਰਸ਼ ਚੱਲਦਾ ਤਾਂ ਜੇ ਇਹਨਾਂ ਨੂੰ ਕੋਈ ਖਰੋਚ ਵੀ ਆਉਂਦੀ ਸੀ, ਵਚਨਬੱਧ ਹਾਂ ਅਸੀਂ। ਮੈਂ ਫੇਰ ਕਿਹਾ, ਮੇਰਾ ਸੁਭਾਅ ਝੂਠ ਬੋਲਣ ਦਾ, ਖੱਬੇ ਸੱਜੇ ਗੱਲ ਕਰਨ ਦਾ ਨਹੀਂ ਹੈ। ਰਜਿੰਦਰਾ ਹਸਪਤਾਲ ਦੀਆਂ ਕੰਧਾਂ ਹਿਲਾ ਕੇ ਜੜ੍ਹਾਂ ਪੱਟ ਦਿਆਂਗੇ ਜੇ ਕਿਸੇ ਨੂੰ ਖਰੋਚ ਵੀ ਆ ਗਈ। ਉੱਪਰੋਂ ਛਾਲ ਮਾਰਨੀ ਗਿਰਨਾ ਬਹੁਤ ਦੂਰ ਦੀ ਗੱਲ ਹੈ। ਸਰਕਾਰ ਦੇ ਤਬੂਤ 'ਚ ਕਿੱਲ ਸਾਬਤ ਕਰ ਦਿਆਂਗੇ ਜੇ ਕਿਤੇ ਕਿਸੇ ਨੂੰ ਇੱਥੇ ਝਰੀਟ ਵੀ ਆ ਗਈ।
ਠੀਕ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਿਹੜੇ ਹੈਗੇ ਜ਼ਿਲ੍ਹਾ ਅਮਿਤ ਸਿੰਘ ਰਾਠੀ ਜੀ ਤੁਹਾਡੇ ਸਮਰਥਨ ਚ ਆਏ ਆ, ਕੀ ਕਹਿਣਾ ਚਾਹੁੰਦੇ ਹੋ? ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਪਹੁੰਚਿਆ ਇਹਨਾਂ ਤੱਕ।
ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਵੀ ਇਹਨਾਂ ਨੂੰ ਮੈਂ ਇੱਕ ਕੱਲ੍ਹ ਫੋਨ ਕੀਤਾ ਸੀ, ਫੋਨ ਦੇ ਲਗਭਗ ਵੀਹ ਮਿੰਟਾਂ 'ਚ ਇਹ ਸਾਡੇ ਕੋਲ ਪਹੁੰਚ ਗਏ ਸੀ। ਜਦੋਂ ਇਹਨਾਂ ਕੋਲ ਗੱਲ ਪਹੁੰਚੀ ਸੀ ਤੇ ਇਹਨਾਂ ਨੂੰ ਅਸੀਂ ਸਾਰਾ ਮੈਟਰ ਦੱਸਿਆ ਸੀ ਤੇ ਸਾਰੀ ਕਹਾਣੀ ਇਹ ਸੀ ਵੀ ਹੁਣ ਗੱਲ ਦੋ ਹਜ਼ਾਰ ਵੀਹ ਬੈਚ ਦੀ ਨਹੀਂ ਰਹੀ ਹੈ, ਜਿਹੜੇ 'ਚ ਅਸੀਂ ਦੋ ਜੁਆਇਨਿੰਗ ਲੈਟਰ ਲੈ ਕੇ ਆਏ ਸੀ। ਗੱਲ ਪੂਰੇ ਨਰਸਿੰਗ ਕੈਡਰ ਦੀ ਹੈ, ਜਿਹੜਾ ਪੁਰਾਣਾ ਸਾਡਾ ਦੋ ਹਜ਼ਾਰ ਛੇ ਤੋਂ ਚੱਲਿਆ ਆ ਰਿਹਾ ਸੀ ਤੇ ਦੋ ਹਜ਼ਾਰ ਸੋਲਾਂ ਤੱਕ ਉਹੀ ਚੱਲਦਾ ਆਇਆ, ਦੋ ਹਜ਼ਾਰ ਸੋਲਾਂ ਨਹੀਂ ਦੋ ਹਜ਼ਾਰ ਉੱਨੀ ਤੱਕ ਵੀ ਉਹੀ ਚੱਲਦਾ ਆਇਆ ਔਰ ਵੀਹ 'ਚ ਆ ਕੇ ਇਹਨਾਂ ਨੇ ਸਾਡਾ ਅਠਾਈ ਸੌ ਗ੍ਰੇਡ ਪੇ ਕਰਤਾ। ਸਾਡਾ ਪੂਰਾ ਕੈਡਰ ਇੱਕ ਹੈ, ਭਾਵੇਂ ਜਿਹੜਾ ਮਰਜ਼ੀ ਬੈਚ ਹੋਵੇ, ਅਸੀਂ ਨਾਲ ਖੜ੍ਹੇ ਹਾਂ ਤੇ ਛਿਆਲੀ ਸੌ ਗ੍ਰੇਡ ਪੇ ਵਾਸਤੇ ਤਗੜਾ ਸੰਘਰਸ਼ ਕਰਾਂਗੇ, ਹੋਰ ਤਿੱਖਾ ਕਰਾਂਗੇ ਤੇ ਸਾਡੇ ਨਾਲ ਸਾਡੇ ਮੋਢੇ ਨਾਲ ਮੋਢਾ ਜੋੜ ਕੇ ਸ਼੍ਰੋਮਣੀ ਅਕਾਲੀ ਦਲ ਸਾਡੇ ਨਾਲ ਖੜ੍ਹੀ ਹੈ ਤੇ ਇਹਦੇ ਵਾਸਤੇ ਉਹਨਾਂ ਨੂੰ ਬਹੁਤ ਬਹੁਤ ਧੰਨਵਾਦ ਦਿੰਦੇ ਹਾਂ।